ਜਦੋਂ ਮੰਨ 9 ਸਾਲ ਹੋ ਗਏ ਨੇ ਕੋਈ ਸਪੋਰਟਸ ਦੀ ਭਰਤੀ ਨਹੀਂ ਆਈ ਬੰਦਾ ਡਿਪਰੈਸ਼ਨ ਚ ਜਾਂਦਾ ਫਿਰ ਗਲਤ ਸਟੈਪ ਵਾਲੀ ਜਾਂਦਾ ਬੰਦਾ ਨਸ਼ਿਆਂ ਵੱਲ ਜਾਏਗਾ ਜਾਂ ਹੋਰ ਕਿਸੇ ਪਾਸੇ ਵੱਲ ਜਾਏਗਾ ਜਦੋਂ ਕੋਈ ਉਹਨੂੰ ਰਾਹ ਨਹੀਂ ਮਿਲ ਰਿਹਾ ਕਿ ਕਿਸੇ ਅੱਗੇ ਕਿਤੇ ਕੀ ਜਾਵਾਂ ਕੀ ਨਾ ਕਿਉਂਕਿ ਸਪੋਰਟਸਮੈਨ ਮੈਂ ਤੇ ਵਿੱਚ ਆ ਕੇ ਨਾ ਜਿਹੜੇ ਬੰਦੇ ਨੇ ਪ੍ਰੋਫੈਸ਼ਨਲੀ ਸਪੋਰਟਸ ਦਾ ਕਰ ਲਿਆ ਫਿਰ ਉਸ ਦੀ ਆਵਾ ਕੀ ਵੀ ਕਿੱਧਰ ਨੂੰ ਜਾਵਾਂ ਮੈਂ ਮੈਂ ਕਿਸੇ ਪਾਸੇ ਨੂੰ ਜਾ ਹੀ ਨਹੀਂ ਸਕਦਾ ਜੀ ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਕਿ ਜੇ ਤੁਸੀਂ ਸਪੋਰਟਸ ਸਪੋਰਟਸ ਦੇ ਨਾਮ ਤੇ ਤੁਸੀਂ ਕਿਆ ਕਰਿਓ ਕਿ ਤੁਸੀਂ ਸਪੋਰਟਸ ਨੂੰ ਉੱਚਾ ਚੱਕ ਰਿਆ ਪਰ ਜੋ ਵੀ ਪ੍ਰੋਵਾਈਡ ਕਰਨਾ ਸਰਕਾਰ ਮੈਂ ਇੱਕ ਟਾਈਮ ਦੇਣਗੇ ਮੈਡਮ ਲੈ ਕੇ ਆਜਾਂਗੇ ਅੱਜ ਮੇਰੇ ਕੋਲ ਸਰ ਸਟੇਟ ਤੇ ਜਾਣ ਵਾਸਤੇ ਵੀ ਪੈਸੇ ਨਹੀਂ ਹੁੰਦੇ ਇਹ ਕਰਾ ਮੇਰੇ ਦੇਖਤੇ ਕੀ ਵੀਦਰੀ ਹੋਗੀ ਮੈਂ بار بار ਪੰਜਾਬ ਸਰਕਾਰ ਕੋ ਇਹੋ ਬੇਨਤੀ ਕਰਦੇ ਨਹੀਂ ਅਸੀਂ ਸਾਰੇ ਬਲੇਰਾਂ ਨੇ ਖੇਡ ਕੇ ਗਲਤੀ ਕੀਤੀ ਹੈਗੀ ਇਸ ਬੱਚੇ ਦੀ ਤੁਸੀ ਬੇਨਤੀ ਸੁਣੀ ਪੂਰੀ ਵੀਡੀਓ ਵੀ ਦਿਖਾਵਾਂਗੇ ਕਿ ਆਖਿਰ ਪੂਰਾ ਮਾਜਰਾ ਕੀ ਹੈ ਲੇਕਿਨ ਉਸ ਤੋਂ ਪਹਿਲਾਂ ਇੱਕ ਗੱਲ ਜਿਹੜੀ ਹੈ ਤੁਹਾਡੇ ਲਈ ਜਾਣਣੀ ਬਹੁਤ ਜ਼ਰੂਰੀ ਹੈ ਕਿ ਜੇਕਰ ਸੂਬੇ ਨੂੰ ਪੰਜਾਬ ਨੂੰ ਸੱਚਮੁੱਚ ਨਸ਼ੇ ਦੇ ਕਾਲੇ ਬਾਜ਼ਾਰ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੌਜਵਾਨਾਂ ਦੇ ਲਈ ਉਹਨਾਂ ਖਿਡਾਰੀਆਂ ਦੇ ਲਈ ਉਹ ਰੋਸ਼ਨੀ ਦੇ ਰਾਹ ਖੋਲਣੇ ਪੈਣੇ ਆ ਜਿੱਦër ਅਸੀਂ ਉਹਨਾਂ ਦਾ ਰੁਝਾਨ ਵਧਾਉਨੇ ਆ ਪੰਜਾਬ ਸਰਕਾਰ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਉੱਪਰ ਕੰਮ ਕਰ ਰਹੀ ਹੈ ਨਸ਼ਾ ਤਸ਼ਕਰਾਨ ਨੂੰ ਫੜ ਰਹੀ ਹੈ ਘਰਟਾਏ ਜਾ ਰਹੇ ਨੇ ਬੁਲਡਰਜ਼ਰ ਚਲਾਏ ਜਾ ਰਹੇ ਤੇ ਉਸ ਤੋਂ ਬਾਅਦ ਅਸੀਂ ਨੌਜਵਾਨਾਂ ਨੂੰ ਜਾਗੂ ਬਿਕਾ ਰਹੇ ਨੇ ਕਿ ਉਹ ਖੇਡਾਂ ਵੱਲ ਰੁਚੀ ਵਧਾਉਣ ਤਾਂ ਜੋ ਆਪਣੇ ਦੇਸ਼ ਲਈ ਆਪਣੇ ਸੁਭ ਲਈ ਕੁਝ ਕਰਨ ਤੇ ਨਾਮ ਕਮਾਉਣ ਮੈਡਲ ਲੈ ਕੇ ਆਉਣ ਤੇ ਜਦੋਂ ਉਹਨਾਂ ਨੂੰ ਜਾਗਰੂ ਕੀਤਾ ਜਾਂਦਾ ਹੈ ਉਹਨਾਂ ਦੀ ਰੁਚੀ ਜਿਹੜੀ ਹੈ ਖੇਡਾਂ ਵੱਲ ਅਸੀਂ ਵਧਾਨੇ ਆ ਤਾਂ ਉਸ ਤੋਂ ਬਾਅਦ ਉਹਨਾਂ ਦੇ ਲਈ ਉਹ ਰਾਹ ਵੀ ਖੋਲਣੇ ਬਣਦੇ ਨੇ ਬਹੁਤ ਸਾਰੇ ਅਜਿਹੇ ਖਿਡਾਰੀ ਜੋ ਕਿ ਸਟੇਟ ਲੈਵਲ ਤੱਕ ਪਹੁੰਚਣ ਦੇ ਲਈ ਜੀ ਜਾਣ ਲਗਾ ਦਿੰਦੇ ਨੇ ਲੇਕਿਨ ਉਹਨਾਂ ਦੇ ਕੋਲ 1 ਰੁਪਇਆ ਤੱਕ ਨਹੀਂ ਹੁੰਦਾ ਅਜਿਹੇ ਕਈ ਖਿਡਾਰੀ ਨੇ ਜੋ ਸਾਲਾਂ ਤੋਂ ਖੇਡ ਰਹੇ ਨੇ ਲੇਕਿਨ ਖੇਡਾਂ ਦੇ ਵਿਚਕਾਰ ਉਹਨਾਂ ਲਈ ਕੋਈ ਮੌਕਾ ਨਹੀਂ ਮਿਲ ਰਿਹਾ ਫਰਕ ਸਿਰਫ ਇਹ ਹੀ ਹੈ ਕਿ ਜੇਕਰ ਕੋਈ ਖਿਡਾਰੀ ਖੇਡ ਖੇਡਦਾ ਹੈ ਆਪਣੇ ਸੂਬੇ ਦੇ ਲਈ ਆਪਣੇ ਦੇਸ਼ ਦੇ ਮਾਨ ਸਨਮਾਨ ਦੇ ਲਈ ਇੱਕ ਮੈਡਲ ਦੇ ਲਈ ਤਾਂ ਉਹਨਾਂ ਨੂੰ ਮੌਕੇ ਮਿਲਣੇ ਚਾਹੀਦੇ ਨੇ ਉਹਨਾਂ ਨੂੰ ਸਹੂਲਤਾਂ ਵੀ ਮਿਲਣੀਆਂ ਚਾਹੀਦੀਆਂ ਨੇ ਇਸ ਸਾਰਾ ਕੁਝ ਅਪੀਲ ਜਿਹੜਾ ਹੈ ਮਾਨ ਸਰਕਾਰ ਤੋਂ ਸੁਖਪਾਲ ਖੈਰਾ ਕਰ ਰਹੇ ਨੇ ਤੇ ਨਾਲ ਹੀ ਉਹ ਬੱਚਿਆਂ ਨੂੰ ਹੌਸਲਾ ਵੀ ਦਿੱਤੇ ਹੋਏ ਨਜ਼ਰ ਆਇਆ ਤੇ ਪ੍ਰੈਸ ਵਾਰਤਾ ਦੇ ਦੌਰਾਨ ਹੋਰ ਕਿਹੜੀਆਂ ਗੱਲਾਂ ਤੇ ਉਹਨਾਂ ਨੇ ਖੁਲਾਸਾ ਕੀਤਾ ਉਹ ਵੀਡੀਓ ਵੀ ਤੁਹਾਨੂੰ ਪੂਰੀਆਂ ਦਿਖਾਵਾਂਗੇ لیکن ایس بچیاں نے جڑے ਖਿਡਾਰੀ نے جو ਬੇਨਤੀ ਕਰਦੇ ਰਹੇ ਕਿ ਸਾਨੂੰ ਵੀ ਮੌਕਾ ਦਿੱਤਾ ਜਾਵੇ ਹਾਲਾਂਕਿ ਇਸ ਬੇਟੀ ਨੇ ਗੱਲ ਕਹੀ ਹੈ ਕਿ ਹੁਣ ਓਵਰੇਜ ਹੋ ਚੁੱਕੀ ਹੈ ਲੇਕਿਨ ਹੋਰ ਜਿਹੜੇ ਖਿਡਾਰੀ ਨੇ ਉਹਨਾਂ ਵਾਸਤੇ ਉਹ ਅੱਗੇ ਆਈਏ ਕਿ ਘੱਟੋ ਘੱਟ ਮੈਨੂੰ ਨਾ ਸਹੀ ਮੇਰਾ ਸਮਾਂ ਨਿਕਲ ਗਿਆ ਪਰ ਬਾਕੀ ਜਿਹੜੇ ਖਿਡਾਰੀ ਨੇ ਜੋ ਖੇਡਾਂ ਵੱਲ ਜਿਨ੍ਹਾਂ ਦੀ ਰੁਚੀ ਹੈ ਉਹਨਾਂ ਨੂੰ ਤਾਂ ਮੌਕੇ ਮਿਲਣ ਜੋ ਮੈਨੂੰ ਨਹੀਂ ਮਿਲ ਸਕਿਆ ਕਿਉਂਕਿ ਖੇਡ ਜੋ ਇੱਕ ਅਜੀਹੀ ਚੀਜ਼ ਹੈ ਜੋ ਸਾਡੇ ਨੌਜਵਾਨਾਂ ਨੂੰ ਇਹਨਾਂ ਨਸ਼ਿਆਂ ਦੇ ਦਿਲਦਲ ਤੋਂ ਬਚਾ ਸਕਦੀ ਹੈ ਗੱਲ ਜੇਕਰ ਖਿਡਾਰੀਆਂ ਦੀ ਕਰੀਏ ਤਾਂ ਖਿਡਾਰੀ ਨਾ ਸਿਰਫ ਮੈਦਾਨ ਦੇ ਵਿੱਚ ਘੰਟਿਆਂ ਮਿਹਨਤ ਕਰਦੇ ਨੇ ਸਗੋਂ ਆਪਣਾ ਪੂਰਾ ਜੀਵਨ ਸਮਰਪਿਤ ਕਰ ਦਿੰਦੇ ਨੇ ਆਪਣੇ ਸੂਬੇ ਤੇ ਲਈ ਆਪਣੇ ਦੇਸ਼ ਦੀ ਇੱਜ਼ਤ ਵਾਸਤੇ ਮਾਨ ਸਨਮਾਨ ਵਾਸਤੇ ਤੇ ਅਜਿਹੇ ਜ਼ਮੀਨ ਦੇ ਨਾਲ ਜੁੜੇ ਲੋਕ ਜਦੋਂ ਨੌਕਰੀ ਦੀ ਉਮੀਦ ਦੇ ਵਿੱਚ ਨਿਰਾਸ਼ ਹੋ ਜਾਂਦੇ ਨੇ ਤਾਂ ਉਹ ਨਿਰਾਸ਼ਾ ਜਿਹੜੀ ਹੈ ਉਹੀ ਉਹਨਾਂ ਨੂੰ ਨਸ਼ਿਆਂ ਦੀ ਦਲਦਲ ਵੱਲ ਤਾਕਤ ਦਿੰਦੇ ਨੇ ਇਸ ਕਰਕੇ ਤੁਸੀਂ ਸੁਖਪਾਲ ਖਹਿਰਾ ਜੀ ਨੂੰ ਵੀ ਸੁਣੋ ਜਿਨ੍ਹਾਂ ਨੇ ਪੰਜਾਬ ਦੀ ਮਾਨ ਸਰਕਾਰ ਤੋਂ ਗੁਜ਼ਾਰਿਸ਼ ਕੀਤੀ ਹੈ ਕਿ 2016 ਤੋਂ ਜਿਹੜੀ ਬੰਦ ਪਈ ਹੈ ਸਕੀਮ 3% ਰੀਜਨਰੇਸ਼ਨ ਦੀ ਨੀਤੀ ਨੂੰ ਦੁਬਾਰਾ ਲਾਗੂ ਕੀਤਾ ਜਾਵੇ ਤਾਂ ਕੀ ਕੁਝ ਹੋਰ ਕਿਹਾ ਆਉ ਸੁਣਦੇ ਆ ਅੱਜ ਮੇਰੇ ਦੋ ਇਸ਼ੂਸ ਨੇ ਪਹਿਲਾ ਇਸ਼ੂ ਜਿਹੜਾ ਹੈ ਉਹ ਸਪੋਰਟਸ ਦੀ ਭਰਤੀ ਨਾਲ ਕਨੈਕਟਡ ਆ ਨੈਸ਼ਨਲ ਔਰ ਇੰਟਰਨੈਸ਼ਨਲ ਖੇਡੇ ਹੋਏ ਖਿਡਾਰੀ ਜਿਹੜੇ ਨੇ ਉਹ ਕਾਫੀ ਅਰਸੇ ਤੋਂ ਫੋਕਰਾ ਖਾਰੇ ਨੇ ਪੰਜਾਬ ਸਰਕਾਰ ਦੇ ਦਰਾਂ ਤੇ ਜਾ ਕੇ ਦਰਵਾਜ਼ਿਆਂ ਤੇ ਜਾ ਕੇ ਆਪਣਾ ਦੁੱਖ ਦਰਦ ਪੇਸ਼ ਕਰ ਰਹੇ ਨੇ ਲੇਕਿਨ ਕੋਈ ਸੁਣਵਾਈ ਨਹੀਂ ਮੈਂ ਉਹਦੀ ਡਿਟੇਲਸ ਤੁਹਾਨੂੰ ਹੁਣੇ ਦੱਸਦਾ ਮੇਰੇ ਨਾਲ ਸਰਦਾਰ ਕਿਰਨਜੀਤ ਸਿੰਘ ਸੰਧੂ ਜਿਹੜੇ ਸਾਡੇ ਕਿਸਾਨ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ ਔਰ ਮੇਰੇ ਨਾਲ ਅੱਜ ਇਸ ਵਕਤ ਤੁਸੀਂ ਸਾਰੇ ਦੇਖ ਸਕਦੇ ਕਿ ਇਹ ਸਾਰੇ ਖਿਡਾਰੀ ਨੇ ਜਿਤ ਸਾਡੀਆਂ ਬੱਚੀਆਂ ਨੇ ਬੱਚੇ ਦੇ ਇਹ ਉਹ ਖਿਡਾਰੀ ਨੇ ਜਿਨ੍ਹਾਂ ਨੇ ਨੈਸ਼ਨਲ ਲੈਵਲ ਤੱਕ ਮੈਡਲਸ ਤੁਸੀਂ ਦੇਖ ਸਕਦੇ ਹੋ ਮੈਡਲ ਕਿੱਥੇ ਦਿਖਾਇਓ ਬੇਟੇ ਔਰ ਇੰਟਰਨੈਸ਼ਨਲ ਲੈਵਲ ਤੱਕ ਅਚੀਵਮੈਂਟਸ ਕੀਤੀਆਂ ਦੇਸ਼ ਤੇ ਵਾਸਤੇ ਪੰਜਾਬ ਦੇ ਵਾਸਤੇ ਲੇਕਿਨ ਪਿਛਲੇ ਸਨ 2016 ਤੋਂ ਬਾਅਦ ਸਪੋਰਟਸ ਕੋਟੇ ਦੀ ਭਰਤੀ ਜਿਹੜੀ ਨਾਰਮਲ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਸੀ ਉਹ ਬੰਦ ਪਈ ਆ ਵੈਸੇ ਇਸ ਗੱਲ ਦਾ ਮੈਂ ਸਪੋਰਟਸ ਨੂੰ ਪ੍ਰੋਮੋਟ ਕਰਨ ਦਾ ਸੇਰਾ ਜਿਹੜਾ ਵਾ ਉਹ ਸਰਦਾਰ ਮਾਲ ਸਿੰਘ ਭੁੱਲਰ ਜਿਹੜੇ ਸਾਡੇ ਡੀਜੀਪੀ ਰਹੇ ਨੇ ਪੰਜਾਬ ਦੇ ਉਹਨਾਂ ਨੇ ਬਹੁਤ ਪ੍ਰਮੋਟ ਕੀਤਾ ਸਪੋਰਟਸ ਨੂੰ ਪੁਲਿਸ ਫੋਰਸ ਦੇ ਜ਼ਰੀਏ ਔਰ ਉਹਨਾਂ ਨੇ ਜਿਹੜਾ ਪੀਏਪੀ ਕੰਪਲੈਕਸ ਹੈਗਾ ਉਹ ਇੱਕ ਬਹੁਤ ਖੂਬਸੂਰਤ ਇੱਕ ਸਪੋਰਟਸ ਹੱਬ ਡਿਵੈਲਪ ਕੀਤੀ ਜਲੰਧਰ ਦੇ ਵਿੱਚ ਸ਼ਾਇਦ ਉਹਨਾਂ ਦੇ ਜਾਣ ਤੋਂ ਬਾਅਦ ਸਪੋਰਟਸ ਜਿਹੜੀ ਆ ਉਹ ਪੰਜਾਬ ਪੁਲਿਸ ਵਿੱਚ ਵੀ ਔਰ ਪੰਜਾਬ ਦੇ ਦੂਸਰੇ ਸਾਰੇ ਡਿਪਾਰਟਮੈਂਟਸ ਵਿੱਚ ਹੌਲੀ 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 ਉਹਦੀ ਬੇਕਦਰੀ ਹੁੰਦੀ ਗਈ ਜਿਵੇਂ ਕਿ ਤੁਹਾਨੂੰ ਥੋੜਾ ਜਿਹਾ ਡਿਟੇਲ ਚ ਆਪ ਹੀ ਦੱਸਣਗੇ ਪਿਛਲੇ 2016 ਤੋਂ ਲੈ ਕੇ ਅੱਜ ਤੱਕ ਆਲਮੋਸਟ 10 ਸਾਲ ਹੋ ਚਲੇ ਨੇ ਸਪੋਰਟਸ ਕੋਟੇ ਦੀ 3% ਦੀ ਭਰਤੀ ਹੋਇਆ ਕਰਦੀ ਸੀਗੀ ਪੰਜਾਬ ਦੀ ਹਰ ਭਰਤੀ ਦੇ ਵਿੱਚ ਜਿਵੇਂ ਕਿ ਹੁਣ ਪੰਜਾਬ ਪੁਲਿਸ ਦੀਆਂ ਭਰਤੀਆਂ ਕਿੰਨੀਆਂ ਲੰਘੀਆਂ ਨੇ ਤਿੰਨ ਕੇ ਚਾਰ ਤਿੰਨ ਲੰਘੀਆਂ ਕੋਈ ਚੱਲ ਨਹੀਂ ਤਿੰਨ ਭਰਤੀਆਂ ਪੰਜਾਬ ਪੁਲਿਸ ਦੀਆਂ ਲੰਘੀਆਂ ਲੇਕਿਨ ਪੰਜਾਬ ਪੁਲਿਸ ਦੇ ਵਿੱਚ ਕਿਸੇ ਵੀ ਸਪੋਰਟਸ ਕੋਟੇ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਤੇ ਨਾਮ ਕਮਾਇਆ ਉਹਨਾਂ ਨੂੰ ਕਿਤੇ ਭਰਤੀ ਨਹੀਂ ਕੀਤਾ ਗਿਆ। ਔਰ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਬਾਕੀ ਡਿਪਾਰਟਮੈਂਟ ਸਾਰੇ ਨੇ ਉਹਨਾਂ ਵਿੱਚ ਵੀ ਕਿਤੇ ਇਹ ਸਪੋਰਟਸ ਕੋਟੇ ਦੇ ਕੋਈ ਭਰਤੀ ਨਹੀਂ ਕੀਤਾ ਗਿਆ। ਇਹਦਾ ਰਿਜ਼ਲਟ ਇਹ ਹੋਇਆ ਕਿ ਜਿਹੜੀਆਂ ਸਾਡੀਆਂ ਟੀਮਸ ਨੇ ਸਰਕਾਰ ਦੀਆਂ ਜਿਵੇਂ ਕਿ ਪੁਲਿਸ ਦੀਆਂ ਟੀਮਸ ਨੇ ਚਾਹੇ ਉਹ ਕਬੱਡੀ ਦੀ ਲਾਲੋ ਚਾਹੇ ਫੁੱਟਬਾਲ ਦੀ ਲਾਲੋ ਚਾਹੇ ਉਹ ਹੈਂਡਬਾਲ ਦੀ ਲਾਲੋ ਚਾਹੇ ਉਹ ਕਿਸੇ ਹੋਰ ਸਪੋਰਟ ਸੀ ਉਹ ਹੌਲੀ-ਹੌਲੀ ਸਪੋਰਟਸ ਦੇ ਜਿਹੜੇ ਪੁਰਾਣੇ ਪਲੇਅਰ ਭਰਤੀ ਸੀ ਵਿਚਾਰੇ ਉਹ ਫਿਜ਼ਲ ਆਊਟ ਹੁੰਦੇ ਗਏ। ਔਰ ਜਦਾਂ ਕਹਿੰਦੇ ਕਿ ਰਿਟਾਇਰ ਹੋ ਗਏ ਜਾਂ ਸੀਨੀਅਰ ਹੋ ਗਏ ਖੇਡਣ ਜੋਗੇ ਨਹੀਂ ਰਹੇ ਉਹਨਾਂ ਨੂੰ ਦੁਬਾਰਾ ਦੁਬਾਰਾ ਸਦਕੇ ਸਿਰਫ ਨਫਰੀ ਪੂਰੇ ਕਰਨ ਵਾਸਤੇ ਇਤਨਾ ਜ਼ਿਆਦਾ ਜਦ ਕੇ ਨੌਜਵਾਨ ਬੱਚੇ ਜਿਹੜੇ ਨੇ ਉਹ ਆਪਣੇ ਪੰਜਾਬ ਦੇ ਵਿੱਚ ਹਰ ਵਕਤ ਅਵੇਲੇਬਲ ਨਹੀਂ ਔਰ ਦੋ ਤਿੰਨ ਇਸ਼ੂਜ਼ ਇੱਕ ਤਾਂ ਫਰੀਦਕੋਟ ਤੋਂ ਹਰਜੀਤ ਸਿੰਘ ਆ ਮੇਰੇ ਕੋਲ ਇੱਥੇ ਬੈਠਾ ਆ ਵਾਲਾ ਬੱਚਾ ਇਹਦੇ ਵਾਲਾ ਨੋਟ ਕਰਿਓ ਇਹ ਬੇਸਿਕਲੀ ਪੈਰਾਓਲੰਪਿਕਸ ਵਿੱਚ ਇਹਨੇ 골ਡ ਮੈਡਲ ਹਾਸਿਲ ਕੀਤਾ ਪੈਰਾਓਲੰਪਿਕਸ ਸਪੈਸ਼ਲ ਪੈਰਾਓਲੰਪਿਕਸ ਹੈਂਡੀਕੈਪਟਰ ਬਹੁਤ ਜ਼ਿਆਦਾ ਬੋਲ ਵੀ ਨਹੀਂ ਸਕਦਾ ਲੇਕਿਨ ਇਹਨੂੰ 2023 ਦੇ ਵਿੱਚ ਇਹ ਸਰਕਾਰ ਨੇ ਪ੍ਰੋਮਿਸ ਕੀਤਾ ਕਿ ਤੈਨੂੰ ਅਸੀਂ 75 ਲੱਖ ਰੁਪਏ ਐਲਾਨ ਵੀ ਕੀਤਾ ਹੋਇਆ ਹੈ ਇਹਦੇ ਕੋਲ ਡਿਟੇਲਸ ਤੁਸੀਂ ਲੈ ਸਕਦੇ ਹੋ ਕਿ 75 ਲੱਖ ਰੁਪਏ ਤੈਨੂੰ ਖੇਡਣ ਦਾ ਇਨਾਮ ਦੇਵਾਂਗੇ 75 ਤਾਂ ਵਿਚਾਰੇ ਨੂੰ ਕੀ ਦੇਣਾ ਸੀਗਾ ਅੱਜ ਇਹ ਗਰੀਬ ਆਦਮੀ ਹਰਜੀਤ ਸਿੰਘ ਇੱਕ ਪੈਂਚਰਾਂ ਦੀ ਦੁਕਾਨ ਦੁਕਾਨ ਚਲਾਉਂਦਾ ਫਰੀਦਕੋਟ ਦੇ ਵਿੱਚ ਵੈਸੇ ਤਾਂ ਭਗਵੰਤ ਮਾਨ ਆਪ ਹੀ ਬਹੁਤ ਮਾਰ ਹੈ ਉਹਨੂੰ ਪੈਂਚਰਾਣੇ ਦੀ ਲੋੜ ਹੀ ਨਹੀਂ ਪੰਜਾਬ ਦੇ ਵਿੱਚ ਉਹ ਸਾਰੇ ਬੱਠਲ ਬੁੱਠਲ ਜਾਣਦਾ ਪਰ ਇਹਦੀ ਤਰਾਸਦੀ ਇਹ ਹੈ ਕਿ ਪੈਰਾ 올림픽 ਸਪੈਸ਼ਲ ਪੈਰਾ 올림픽ਸ ਵਿੱਚ ਪਾਰਟਿਸਿਪੇਟ ਕਰਨ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੇ ਅੱਜ ਇਹ ਪੈਂਚਰਾਂ ਦੀ ਦੁਕਾਨ ਲਾਉਣ ਤੇ ਮਜਬੂਰ ਆ ਆ ਇੱਕ ਮੇਰੇ ਨਾਲ ਸਾਡੀ ਬੇਟੀ ਬੈਠੀ ਬੇਟੇ ਤੁਹਾਡਾ ਨਾਮ ਕੀ ਹੈ ਪਰਨੀਤ ਕੌਰ ਪਰਨੀਤ ਕੌਰ ਸਿਮਿਲਰਲੀ ਇਹਨੇ ਆਪਣੇ ਮਾਰਸ਼ਲ ਆਰਟਸ ਵਿੱਚ ਕਿੱਡੀ ਔਖੀ ਖੇਡ ਹੈ ਮਾਰਸ਼ਲ ਆਰਟਸ ਇਸਨੇ মার্শাল ਆਰਟਸ ਵਿੱਚ ਜਿਹੜਾ ਹੈ ਇਹ 골ਡ ਮੈਡਲ ਹਾਸਲ ਕੀਤਾ ਹੈ ਨਾ ਨੈਸ਼ਨਲ ਲੈਵਲ ਤੇ ਬੇਟੇ ਹਾਂਜੀ ਸਰ ਨੈਸ਼ਨਲ ਲੈਵਲ ਤੇ মার্শাল ਆਰਟਸ ਵਿੱਚ 골ਡ ਮੈਡਲ ਕਿੰਨੀ ਔਖੀ ਮਤਲਬ ਵੈਸੀ ਨਾਰਮਲ ਸਪੋਰਟਸ ਹੀ ਬੜੀਆਂ ਔਖੀਆਂ ਪਰ মার্শাল ਆਰਟਸ ਵਿੱਚ ਇਹਨੇ ਕੀਤਾ ਤੇ ਇਹਦਾ ਵੀ ਕੋਈ ਪੁਵੇਖੇ ਨਹੀਂ ਛੱਡਿਆ ਸਰਕਾਰ ਨੇ ਅੱਜ ਇਹ ਵਿਚਾਰੀ ਉੱਥੇ ਇੱਕ ਟੀ ਸਟਾਲ ਚਲਾਉਂਦੀ ਜੋ ਇਸੇ ਤਰ੍ਹਾਂ ਨਾਲ ਮੇਰੇ ਕੋਲ ਇੱਕ ਇੰਟਰਨੈਸ਼ਨਲ ਹਰਮਨ ਕਿੱਥੇ ਬੇਟੇ ਆਹ ਹਰਮਨ ਆ ਇਹ ਹੈਂਡਬਾਲ ਦਾ ਇੰਟਰਨੈਸ਼ਨਲ ਖਿਡਾਰੀ ਲੇਕਿਨ ਇਸ ਨੌਜਵਾਨ ਨੂੰ ਅੱਜ ਦੇ ਅੱਜ ਦੇ ਦਿਨ ਵਿੱਚ ਇਹਨੂੰ ਸਾਰਾ ਆਪਣਾ ਭਵਿੱਖ ਜਿਹੜਾ ਵਾ ਉਹ ਹਨੇਰਾ ਨਜ਼ਰ ਆਉਂਦਾ ਇਹਦੀ ਕੋਈ ਫਿਊਚਰ ਇਹਨੂੰ ਨਜ਼ਰ ਨਹੀਂ ਆਉਂਦਾ ਮਤਲਬ ਫਿਰ ਇੰਨੀ ਅਚੀਵਮੈਂਟ ਕਰਨ ਤੋਂ ਬਾਅਦ ਵੀ ਜੇ ਕੁਝ ਨਹੀਂ ਲੱਭਣਾ ਤੇ ਫਿਰ ਸਪੋਰਟਸ ਦਾ ਫਾਇਦਾ ਕੀ ਹੈ ਜੀ ਇੱਕ ਪਾਸੇ ਆਪਾਂ ਕਹਿੰਦੇ ਕਿ ਕੀ ਖੇਡਾਂ ਵਤਨ ਦੀਆਂ ਕੀ ਕਹਿੰਦੇ ਕੀ ਨਾਮ ਪੰਜਾਬ ਦੀਆਂ ਖੇਡ ਵਤਨ ਪੰਜਾਬ ਖੇਡਾਂ ਵਤਨ ਪੰਜਾਬ ਦੀਆਂ ਦੈਟ ਮੀਨਸ ਆਲ ਦਿਸ ਪ੍ਰੋਗਰਾਮ ਇਜ਼ ਜਸਟ ਔਨ ਪੇਪਰ ਇਹ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਸੋਸ਼ਲ ਮੀਡੀਆ ਤੇ ਵਾਵਾ ਖੱਟਣ ਵਾਸਤੇ ਕਿ ਅਸੀਂ ਬਹੁਤ ਸਪੋਰਟਸ ਨੂੰ ਤਰਜੀਹ ਦੇ ਰਹੇ ਹਾਂ ਇਹ ਸਾਰਾ ਇੱਕ ਕਿਸਮ ਦਾ ਲਫ਼ਜ਼ੀ ਪ੍ਰੋਗਰਾਮ ਹੈ ਹੁਣ ਕਹਿੰਦੇ ਅਸੀਂ ਸਾਰੇ ਪੰਜਾਬ ਦੇ ਵਿੱਚ ਗਰਾਊਂਡਾਂ ਬਣਾਉਣੀਆਂ ਨੇ ਬਣਾਓ ਜੀ ਸਰ ਕਿ ਬਹੁਤ ਚੰਗੀ ਗੱਲ ਹੈ ਤੇ ਗਰਾਊਂਡਾਂ ਵਿੱਚ ਜਿਹੜੇ ਬੱਚੇ ਖੇਡਣਗੇ ਜੇ ਉਹਨਾਂ ਨੇ ਚਾਹ ਦਾ ਖੋਖਾ ਲਾਉਣਾ ਜਾਂ ਪੈਂਚਰਾਂ ਦੀ ਦੁਕਾਨ ਲਾਉਣੀ ਹੈ ਦੈਨ ਵਾਟ ਇਜ਼ ਦਾ ਪੁਆਇੰਟ ਆਫ ਯੂ نو ਸਪੈਂਡਿੰਗ ਸੋ ਮੱਚ ਆਫ ਯਰ ਲਾਈਫ ਟਾਈਮ ਫਾਰ ਸਪੋਰਟਸ ਦੇਰ ਇਜ਼ ਨੋ ਪੁਆਇੰਟ ਇਥੇ ਕਹਿਣ ਦੀ ਲੋੜ ਨਹੀਂ ਕਿ ਜਿਹੜੇ ਵਿਕਸਿਤ ਮੁਲਕ ਨੇ ਚਾਹੇ ਉਹ ਨਾਰਥ ਅਮਰੀਕਾ ਲਾ ਲਓ ਚਾਹੇ ਆਸਟ੍ਰੇਲੀਆ ਨਿਊਜ਼ੀਲੈਂਡ ਲਾ ਲਓ ਚਾਹੇ ਯੂਰੋਪੀਅਨ ਕੰਟਰੀਜ਼ ਲਾ ਲਓ ਈਵਨ ਜਿਹੜੇ ਕੁਝ ਆਪਣੇ ਨੇੜੇ ਤੇੜੇ ਦੇ ਮੁਲਕ ਨੇ ਕਿੰਨੀ ਸਪੋਰਟਸ ਨੂੰ ਤਰਜੀਹ ਦਿੰਦੇ ਨੇ ਕਿੰਨਾ ਸਪੋਰਟਸ ਨੂੰ ਉਹ ਜਿਹੜੇ ਖਿਡਾਰੀ ਹਨ ਉਹਨਾਂ ਨੂੰ ਕਿੰਨਾ ਆਪਣੇ ਸਿਰ ਤੇ ਬਿਠਾਉਂਦੇ ਨੇ ਔਰ ਸਪੋਰਟਸ ਨਾ ਸਿਰਫ ਕਿ ਕੋਈ ਇਹਨਾਂ ਦਾ ਭਵਿੱਖ ਬਣਾਉਣ ਵਾਸਤੇ ਬਟ ਸਪੋਰਟਸ ਨੂੰ ਜਦੋਂ ਤੁਸੀਂ ਕਿਸੇ ਚੰਗੇ ਖਿਡਾਰੀ ਨੂੰ ਪ੍ਰੋਮੋਟ ਕਰਦੇ ਹੋ ਕਿਤੇ ਉੱਤੇ ਲੈ ਕੇ ਜਾਂਦੇ ਹੋ ਉਹਦੇ ਵਿੱਚ ਹਜ਼ਾਰਾਂ ਲੱਖਾਂ ਦੇ ਵਿੱਚ ਮੋਟੀਵੇਸ਼ਨ ਆਉਂਦੀ ਕਿ ਅਸੀਂ ਵੀ ਸਪੋਰਟਸ ਕਰੀਏ ਜਿਹਦੇ ਨਾਲ ਕੀ ਹੁੰਦਾ ਕਿ ਜਨਰਲ ਹੈਲਥ ਆਫ ਦਿ ਨੇਸ਼ਨ অর ਦਿ ਹੈਲਥ ਆਫ ਦਿ ਸਟੇਟ 스타ਟਸ ਟੂ ਇੰਪਰੂਵ ਲੇਕਿਨ ਜਦੋਂ ਹੁਣ ਇਹਨਾਂ ਨੂੰ ਦੇਖਣਗੇ ਕਿ ਚਾਹ ਦੀ ਰੇੜੀ ਲਾ ਰੇ ਨੇ ਜਾਂ ਕੋਈ ਪੈਂਚਰ ਵਾਲੀ ਦੁਕਾਨ ਤੇ ਵਿਚਾਰਾ ਕੰਮ ਕਰ ਰਿਹਾ ਅਗਲੇ ਕਹਿਣਗੇ ਛੱਡੋ ਪਰੇ ਅਸੀਂ ਸਪੋਰਟਸ ਖੇਡ ਕੇ ਕੀ ਕਰਨਾ ਵਾ ਇਹ ਫਰਕ ਹੈਗਾ ਵਾ ਬਿਟਵੀਨ ਦਿ ਗੁੱਡ ਕੰਟਰੀਜ਼ ਆਫ ਦਿਸ ਵਰਲਡ ਔਰ ਇਵਨ ਗੁੱਡ ਸਟੇਟਸ ਆਫ ਇੰਡੀਆ ਜਿਹਦੇ ਵਿੱਚ ਸਪੋਰਟਸ ਨੂੰ ਪ੍ਰੋਮੋਟ ਕਰਦੇ ਹੋਣਗੇ ਸ਼ਾਇਦ ਨਾਲ ਦਾ ਸਾਡਾ ਗਵੰਡੀ ਸੂਬਾ ਹਰਿਆਣਾ ਉਹਦੀ ਸਪੋਰਟਸ ਪਾਲਿਸੀ ਪੰਜਾਬ ਦੇ ਨਾਲੋਂ ਜ਼ਿਆਦਾ ਚੰਗੀ ਆ। ਸੋ ਮੈਂ ਇਹ ਮੰਗਿਆ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਕੋਲੋਂ ਸਪੋਰਟਸ ਦਾ ਮੈਂ ਕਿਹੜੇ ਮਿਨਿਸਟਰ ਦੇ ਕੋਲ ਬਦਲਦੇ ਰਹਿੰਦੇ ਨੇ ਇਹਨਾਂ ਕੋਲ ਆ ਭਗਵੰਤ ਮਾਨ ਦੇ ਕੋਲ ਹੀ ਆ ਸਪੋਰਟਸ ਮੈਂਕ ਮੰਮੀ ਮੀਟ ਹੀਰ ਤੋਂ ਸ਼ੁਰੂ ਖੋਲਿਆ ਸੋਦੋ ਤੇ ਸਪੋਰਟਸ ਦੇ ਸਿਕੱਤਰ ਜਿਹੜੇ ਨੇ ਆਈਐਸ ਆਫਸਰ ਦੇਖੋ ਤੁਹਾਨੂੰ ਕਿੱਡਾ ਪ੍ਰਮਾਤਮਾ ਨੇ ਲੱਖਾਂ ਰੁਪਏ ਤੁਹਾਡੇ ਦੇ ਸਰਕਾਰਾਂ ਖਰਚ ਕਰੀਆਂ ਆਲੀਸ਼ਾਨ ਕੂਟੀਆਂ ਗੱਡੀਆਂ ਦਫਤਰਾਜ ਬੈਠਦੇ ਹੋ ਤੁਸੀਂ ਇਹਨਾਂ ਦੇ ਨਿਗਾਹ ਮਾਰ ਲਓ ਇਹਦੇ ਇਹਦੇ ਚਿਹਰੇ ਵੱਲ ਦੇਖ ਲਓ ਇੱਕ ਪਿੰਟ ਪਾਸੇ ਇਹਦੇ ਚਿਹਰੇ ਵੱਲ ਦੇਖ ਲਓ ਤੁਸੀਂ ਇਹਨਾਂ ਨੇ ਵੀ ਕੁਝ ਦੇਸ਼ ਵਾਸਤੇ ਸਟੇਟ ਵਾਸਤੇ ਕੀਤਾ ਇਹਨਾਂ ਦੀ ਸਪੋਰਟਸ ਦੇ ਮਤਲਕ ਇਹਨਾਂ ਦੀ ਸੁਣਵਾਈ ਕਰੋ ਔਰ ਇਹ ਮੈਨੂੰ ਦੱਸ ਰਹੇ ਸੀ ਬਿਹਾਈਂਡ ਦਾ ਅਨ ਆਫੀਸ਼ੀਅਲੀ ਕਿ ਅਸੀਂ ਕੋਈ ਲੀਡਰ ਨਹੀਂ ਛੱਡਿਆ ਆ ਆਦਮੀ ਦਾ ਕੋਈ ਸਰਕਾਰੀ ਅਫਸਰ ਨਹੀਂ ਛੱਡਿਆ ਜਿਹਨੂੰ ਅਸੀਂ ਜਾ ਕੇ ਪਹੁੰਚ ਨਹੀਂ ਕੀਤੀ ਕਿ ਸਾਡੀ ਸੁਣਵਾਈ ਕਰ ਲੋ ਸਾਡਾ 3% ਕੋਟਾ ਬਹਾਲ ਕਰ ਦਿਓ ਤਾਂ ਕਿ ਨੌਜਵਾਨਾਂ ਵਿੱਚ ਕੋਈ ਰੋਸ਼ਨੀ ਦੀ ਕਿਰਨ ਉਮੀਦ ਦੀ ਕਿਰਨ ਜਿਹੜੀ ਉਹ ਜਾਗ ਸਕੇ ਪਰ ਇਸ ਤੋਂ ਪਹਿਲਾਂ ਕਿ ਮੈਂ ਅਗਲੇ ਮੁੱਦੇ ਤੇ ਆਵਾਂ ਮੈਂ ਬੇਨਤੀ ਕਰੂੰਗਾ ਆਪਣੇ ਪ੍ਰਨੀਤ ਕੌਰ ਨੂੰ ਇਹਦੀ ਗੱਲ ਸੁਣੋ ਤੇ ਇੱਕ ਉਹ ਤੋਂ ਤਾਂ ਹਰਜੀਤ ਤੋਂ ਤਾਂ ਸ਼ਾਇਦ ਬਹੁਤਾ ਬੋਲ ਨਹੀਂ ਹੁੰਦਾ ਪਰ ਨਹੀਂ ਤੁਸੀਂ ਦੱਸੋ ਬ੍ਰੀਫ ਕਰੋ ਮਾਈਕ ਬੋਲੋ ਅੱਗੇ ਆਜਾ ਆ ਮਾਈਕ ਯਾਰੀ ਬੋਲੋ ਵੋ ਜੋ ਸੰਗਣਾ ਲਿੰਗਾ ਜੋ ਤੇਰਾ ਦਿਲ ਕਰਦਾ ਦੋ ਸਸ਼ਿਕਾ ਜੀ ਮੇਰਾ ਨਾਮ ਪ੍ਰਨੀਤ कौर ਹੈਗਾ ਐ ਮੈਂ ਮਿਕਸ ਮਾਰਚ ਲੜਦੀ ਪਲੇਅਰ ਹੈਗੀ ਹਾਂ ਪਹਿਲਾਂ ਮੈਂ ਉਸ ਤੋਂ ਪਹਿਲਾਂ ਫੈਂਸਿੰਗ ਦੀ ਪਲੇਅਰ ਸੀਗੀ ਪਰ ਫੈਂਸਿੰਗ ਦੇ ਵਿੱਚ ਮੈਨੂੰ ਉਹਨਾਂ ਦੇ ਇਕਵਿਪਮੈਂਟਸ ਇੰਨੇ ਜਿਆਦਾ ਮਹਿੰਗੇ ਹੁੰਦੇ ਕਿ ਮੈਂ ਸ਼ੁਰੂ ਤੋਂ ਇਹ ਸੋਚਿਆ ਸੀਗਾ ਕਿ ਮੈਂ ਬਹੁਤ ਉੱਚ ਲੈਵਲ ਦੇ ਜਿਹੜੇ ਪਲੇਅਰ ਹੁੰਦੇ ਨੇ ਉਹਨਾਂ ਵਿੱਚ ਖੇਡੂੰਗੀ ਮੇਰੀ 2004 ਤੋਂ ਬਚਪਨ ਦੇ ਵਿੱਚ ਹਾਂ ਜਦੋਂ ਮੈਂ ਉਸ ਟਾਈਮ ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਸੀਗਾ ਕਿ ਮੈਨੂੰ papa ਬਹੁਤ ਸਮਾਂ ਦਿਓ ਮੇਰੇ ਪਿਤਾ ਜੀ ਨੇ ਕਿਹਾ ਸੀਗਾ ਕਿ ਮੈਨੂੰ ਬਹੁਤ ਸਮਾਂ ਦੋ ਜਿਹਦੇ ਵਿੱਚ ਮੈਂ ਬਹੁਤ ਵਧੀਆ ਤਰੀਕੇ ਨਾਲ ਪਲੇ ਕਰਕੇ ਤੇ ਇੱਕ ਦਿਨ ਪੰਜਾਬ ਦਾ ਨਾਮ ਰੌਸ਼ਨ ਕਰਾਂਗੀ ਮੈਂ ਇੰਡੀਆ ਦੇ ਲਈ ਮੈਡਮ ਲੈ ਕੇ ਆਉਣਾ ਚਾਹੁੰਦੀ ਹਾਂ ਪਰ ਅੱਜ ਉਹ ਸਾਰੀਆਂ ਚੀਜ਼ਾਂ ਖਤਮ ਹੁੰਦੀਆਂ ਮੈਨੂੰ ਨਜ਼ਰ ਆ ਰਹੀਆਂ ਨੇ ਕਿਉਂਕਿ ਓਵਰੇਜਾਂ ਖਤਮ ਹੋਈਆਂ ਉਹ ਚੀਜ਼ਾਂ ਉਹ ਕਿਸ ਤਰ੍ਹਾਂ ਖਤਮ ਹੋਈਆਂ ਕਿ ਮੈਂ ਦੱਸ ਨਹੀਂ ਸਕਦੀ ਕਿ ਮੇਰੇ ਕਿੰਨਾ ਤਕੜਾ ਸੁਪਨਾ ਸੀਗਾ ਮੈਂ ਇੱਕ ਟਾਈਮ ਧਿਆਨ ਕੇ ਪੰਜਾਬ ਦੀ ਮੈਡਲ ਲੈ ਕੇ ਆਉਣਾ ਚਾਹੁੰਦੀ ਸਾਂ ਅੱਜ ਮੇਰੇ ਕੋਲ ਸਰ ਸਟੇਟ ਤੇ ਜਾਣ ਵਾਸਤੇ ਵੀ ਪੈਸੇ ਨਹੀਂ ਹੁੰਦੇ ਸਟੇਟ ਤੇ ਜਾਣ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੁੰਦੇ ਮੇਰੇ ਕੋਲ ਸਰ ਨੇ ਬਹੁਤ ਸਾਥ ਦਿੱਤਾ ਹੈਗਾ ਮੇਰਾ ਪਰ ਬਾਰ ਬਾਰ ਉਹਨਾਂ ਨੇ ਇੱਕੋ ਚੀਜ਼ ਪੁੱਛੀ ਪਨੀਰ ਵੇਟ ਨਾ ਖਰਾਬ ਕਰੀ ਹੈਨਾ ਇੱਕ ਵਾਰੀ ਸਾਨੂੰ ਦੱਸ ਦੇ ਕਿ ਨਹੀਂ ਤੂੰ ਜਾ ਨਹੀਂ ਸਕਦੀ ਹੈਗੀ ਤੇ ਉੱਥੇ ਮੈਂ ਕੀ ਕਰਾਂ ਮੇਰੇ ਦਿਲ ਤੇ ਕੀ ਬੀਤਰੀ ਹੋਗੀ ਮੈਂ ਬਾਰ ਬਾਰ ਪੰਜਾਬ ਸਰਕਾਰ ਕੋ ਇਹੋ ਬੇਨਤੀ ਕਰਦੀ ਰਹੀ ਅਸੀਂ ਸਾਰੇ 플레이ਰਾਂ ਨੇ ਖੇਡ ਕੇ ਗਲਤੀ ਕੀਤੀ ਹੈਗੀ ਆ ਜਾਂ ਤੇ ਸਾਨੂੰ ਇੱਕ ਵਾਰੀ 10 ਦਿਨ ਕਿ ਅਸੀਂ ਕੁਝ ਨਹੀਂ ਕਰ ਸਕਦੇ ਸਿਰ ਗਰਾਉਂਡਾਂ ਬੰਡੀਆਂ ਹੈਗੀਆਂ ਪਰ ਜਿਹੜਾ ਖਿਡਾਰੀ ਦਾ ਭਵਿੱਖ ਹੈਗਾ ਉਹ ਇੰਨਾ ਵਧੀਆ ਨਹੀਂ ਹੈਗਾ ਸਾਨੂੰ ਪਤਾ ਹੈਗਾ ਅਸੀਂ ਤਰੇੰਨਾ ਚ ਕਿਸ ਤਰ੍ਹਾਂ ਸੱਤਰ ਕਰਦੇ ਹੋਏ ਜਾਂਦੇ ਆ ਸਾਨੂੰ ਪਤਾ ਹੈਗਾ ਕਿ ਅਸੀਂ ਜਦੋਂ ਸੱਟ ਲੱਗਦੀ ਹੈ ਕਿ ਅਸੀਂ ਆਪੇ ਹੀ ਹੈਂਡਲ ਕਰਦੇ ਆ ਸਾਨੂੰ ਕੋਈ ਮੈਡੀਕਲ ਫੈਸਿਲਿਟੀਆਂ ਜਾਂ ਸਰਕਾਰ ਵੱਲੋਂ ਕੁਝ ਨਹੀਂ ਮਿਲਦਾ ਹੋਏਗਾ ਕਦੀ ਕਿਤੇ ਠੇ ਠੇ ਖਾਦੇ ਅਸੀਂ ਜਾਂਦੇ ਕਦੀ ਕਿਤੇ ਠੱਕੇ ਖਾ ਕੇ ਜਾਂਦੇ ਹਾਂ ਹੁਣ ਕੰਮ ਕਰ ਰਹੇ ਹਾਂ ਸਰ ਮੇਰਾ ਇੱਕ ਟੀ ਸਟਾਲ ਹੈਗਾ ਵਾ ਮੈਂ ਉਸ ਤੋਂ ਬਾਅਦ ਮੈਂ ਮਿਕਸ ਮਾਰਸ਼ਲ ਐਡ ਕੀਤੀ ਮੈਨੂੰ ਇਹ ਸੀਗਾ ਕਿ ਉਤੋਂ ਮੇਰਾ ਬਿਵੈਕ ਕਰੂਗਾ ਹਾਂਜੀ ਅਮ੍ਰਿਤਸਰ ਦੇ ਵਿੱਚ ਮੇਰਾ ਟੀ ਸਟਾਲ ਹੈਗਾ ਵਾ ਪੇਰੈਂਟਸ ਕੀ ਕਰਦੇ ਹੋ ਤੁਹਾਡੇ ਪੇਰੈਂਟ ਸਰ ਮੇਰੇ ਅ ਮੇਰੇ ਫਾਦਰ ਸਾਹਿਬ ਜਿਹੜੇ ਹੈਗੇ ਆ ਉਹ ਟਰੈਕਟਰ ਮੈਕੈਨਿਕ ਹੈਗੇ ਆ ਮਦਰ ਮੇਰੇ ਹਾਊਸ ਵਾਈਫ ਹੈਗੇ ਆ ਤੇ ਸਾਰੇ ਮੇਰੇ ਪੈਨਟ ਆਪਣੇ ਆਪਣੇ ਸਟ੍ਰਗਲ ਚ ਲੱਗੇ ਹੈਗੇ ਆ ਤੇ ਮੈਨੂੰ ਹਮੇਸ਼ਾ ਕਹਿੰਦੇ ਆ ਕਿ ਜੇ ਤੈਨੂੰ ਚਾਨਣ ਕੀਤੇ ਨਜ਼ਰ ਆਉਂਦਾ ਤੇ ਫਿਰ ਕਦਮ ਇੱਕ ਵਧਾ ਪਰ ਜਿਹੜੀ ਰਗਾਂ ਦੇ ਅੰਦਰ ਇੱਕ ਖੂਨ ਮੜ ਚੁੱਕਾ ਵਾ ਇੱਕ ਸਪੋਰਟਸ ਉਹ ਮੇਰੇ ਕੋਲ ਛੁੱਟ ਦਿੰਨੀ ਆ ਅੱਜ ਵੀ ਮੈਂ ওভারਏਜ਼ ਆ ਮੈਨੂੰ ਉਹ ਵੀ ਦਰਦ ਹੈਗਾ ਕਿ ਮੇਰਾ ਕੁਝ ਬਣ ਨਹੀਂ ਸਕਦਾ ਪਰ ਫਿਰ ਵੀ ਮੈਂ ਇਸ ਜਗ੍ਹਾ ਤੇ ਆਣ ਕੇ ਇਹਨਾਂ ਸਭ ਆਪਣੇ ਪੈਂਕ ਪਰਾਂ ਵਾਲਾ ਖੜੀ ਹੈਗੀ ਆ ਕਿ ਮੇਰੇ ਕੋਲ ਕੁਛ ਮੇਰਾ ਕੁਛ ਨਾ ਬਣੇ ਇਹਨਾਂ ਦਾ ਬਸ ਬਣਦੇ ਤੁਸੀਂ ਸਪੋਰਟਸ ਖੇਡਦੇ ਆ ਜਾਂ ਛੱਡ ਸਰ ਮੈਂ ਲਗਾਤਾਰ ਪ੍ਰੈਕਟਿਸ ਕਰਦੀ ਪਈ ਆ ਪਰ ਮਤਲਬ ਮੈਂ ওভারਏਜ਼ ਹੁੰਦੀ ਆ ਉਹ ਕਿ ਇਹਨਾਂ ਨੂੰ ਦੇ ਦਿਓ ਬਾਕੀਆਂ ਦਾ ਕੁਝ ਬਣ ਜੇ ਵਿਚਾਰਾਂ ਦਾ ਹਾਂ ਬੱਸ ਨੋ ਨੋ ਹਲੋ ਆ ਹਰਮਨ ਇੱਕ ਤੂੰ ਵੀ ਗੱਲ ਕਰ ਲੈ ਆਪਣੇ 2 ਮਿੰਟ ਆ ਲੈ ਤੂੰ ਬੋਲ ਦੇ ਆਲੇ ਫੜ ਆ ਵੀ ਮਾਈਕ ਕਰ ਸਸੀ ਗੱਲ ਜੀ ਸਾਰਿਆਂ ਨੂੰ ਮੇਰਾ ਨਾਮ ਹਰਮਨ ਮਾਈਕ ਲਾ ਕੇ ਕਰਦਾ ਮੇਰਾ ਨਾਮ ਹਰਮਨ ਮੈਂ ਹੈਂਡਬੋਲਡ ਇੰਟਰਨੈਸ਼ਨਲ ਖਿਡਾਰੀਆਂ ਸੀਨੀਅਰ ਨੈਸ਼ਨਲ 골ਡ ਮੈਡਲ ਹਾਂ ਸਭ ਤੋਂ ਪਹਿਲਾਂ ਮੈਂ ਖਰਜ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਸਾਡੀ ਸਪੋਰਟ ਦਿੱਤੀ ਉਹਨਾਂ ਨੇ ਸਾਡੀ ਗੱਲ ਨੂੰ ਮੀਡੀਆ ਤੱਕ ਪਹੁੰਚਾਇਆ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਜੀ ਦੇਖੋ ਪੰਜਾਬ ਦੇ ਵਿੱਚ ਪਿਛਲੇ 9 ਸਾਲਾਂ ਤੋਂ ਕੋਈ ਵੀ ਸਪੋਰਟਸ ਦੀ ਪ੍ਰਦਾਨੀ ਨਹੀਂ ਆ ਰਹੀ 2016 ਦੇ ਵਿੱਚ ਪੰਜਾਬ ਪੁਲਿਸ ਦੀ ਵੈਕੰਸੀ ਆਈ ਸੀ ਹੁਣ 9 ਸਾਲ ਹੋ ਗਏ ਨੇ 2025 ਚ ਕੋਈ ਵੈਕੰਸੀ ਨਹੀਂ ਆਈ ਦੇਖੋ 2016 ਦੇ ਵਿੱਚ ਮੈਂ 17 ਜਾਂ 18 ਸਾਲ ਦਾ ਹੋਵਾਂਗਾ ਉਦੋਂ ਮੈਂ ਸਪੋਰਟਸ ਦੀ ਪ੍ਰਤੀ ਭਰ ਨਹੀਂ ਸਕਦਾ ਸੀ ਕਿਉਂਕਿ ਮੇਰੀ ਉਹ ਏਜ ਨਹੀਂ ਸੀ ਬਣ ਰਹੀ ਹੁਣ ਜੇ ਮੰਨ ਲਓ ਸਾਲ ਹੋਰ ਕੱਟਦਾ ਫਿਰ ਇਹ ਕਹਿਣਗੇ ਓਵਰ ਏਜ ਹੋ ਗਏ ਹੋ ਤੁਸੀਂ 10 ਸਾਲ ਹੋ ਜਾਣਗੇ 28 ਸਾਲਾਂ ਦੀ ਹੁੰਦੀ ਤੇ ਇਸ ਕਰਕੇ ਮੈਂ ਸਰਕਾਰ ਨੂੰ ਉਹੀ ਬੇਨਤੀ ਕਰਨਾ ਚਾਹੁੰਦਾ ਵੀ ਜੇ ਤੁਸੀਂ ਵੀ ਮੰਨ ਲਓ ਜੋਬ ਪ੍ਰੋਵਾਈਡ ਕਰੋਗੇ ਸਪੋਰਟਸਮੈਨ ਨੂੰ ਤਾਂ ਹੀ ਸਾਨੂੰ ਵੇਖ ਕੇ ਸਾਡੇ ਜੂਨੀਅਰ ਗੇਮ ਵੱਲ ਆਉਣਗੇ ਹੁਣ ਗਰਾਊਂਡ ਬਣਾਏ ਨੇ ਕਹਿੰਦੇ ਕਿ ਗਰਾਊਂਡ ਬਣਾ ਰਹੇ ਪਰ ਗਰਾਊਂਡ ਬਣਾਉਣ ਦਾ ਫਾਇਦਾ ਵੀ ਤਾਂ ਹੀ ਨਾ ਜੇ ਵਿੱਚ ਖਿਡਾਰੀ ਤਾਂ ਹੋਣ ਨਹੀਂ ਜੇ ਕੋਈ ਵੀ ਖਿਡਾਰੀ ਅੱਜ ਕੱਲ ਕੋਈ ਵੀ ਮਾਪਿ ਹੋਇਆ ਨਹੀਂ ਬੱਚਿਆਂ ਨੂੰ ਤਾਂ ਹੀ ਭੇਜਦਾ ਕਿ ਜੇ ਉਹਨਾਂ ਦਾ ਪਤਾ ਲੱਗਦਾ ਕਿ ਹਾਂ ਆਉਣ ਨਾਲ ਜੇ ਹੁਣ ਸਿਖਣਗੇ ਕੀ ਉਹ ਦੇਖੋ ਚਾਹ ਦੀ ਡੇੜੀ ਲਾਉਂਦੀ ਜਾਂ ਪੈਨਸਲ ਲਾਉਂਦਾ ਕਿਹੜਾ ਮਾਪਿ ਕੋਈ ਵੀ ਮਾਪਿ ਨਹੀਂ ਭੇਜ ਸਕਦਾ ਜੀ ਆਪਣੇ ਬੱਚੇ ਨੂੰ ਕਿ ਵੀ ਹਾਂ ਤੂੰ ਗੇਮ ਕਰਨ ਜਾ ਬੱਚੇ ਕੋਲ ਸਕੂਲ ਤੋਂ ਆਉਣ ਤੋਂ ਬਾਅਦ 2 ਘੰਟੇ ਹੁੰਦੇ ਨੇ ਜਾਉ ਗੇਮ ਕਰ ਲੈਂਦਾ ਜਾਉ ਟੂਸ਼ਨਾਂ ਤੇ ਪਾ ਲੈਂਦਾ ਪਰ ਹੁਣ ਗਰਾਊਂਡ ਲੈਵਲ ਤੇ ਅਸੀਂ ਜਦੋਂ ਗਰਾਊਂਡ 'ਚ ਜਾਂਦੇ ਹਾਂ ਕੋਈ ਵੀ ਬੱਚਾ ਗਰਾਊਂਡ 'ਚ ਨਹੀਂ ਹੁੰਦਾ ਪਹਿਲਾਂ ਇੰਨੀ ਰੌਣਕ ਲੱਗੀ ਰਹਿੰਦੀ ਸੀ ਨਾ ਗਰਾਊਂਡ 'ਚ ਤੇ ਹੁਣ ਬੱਚਿਆਂ ਨੂੰ ਭੇਜਦੇ ਨਹੀਂ ਮਾਪੇ ਕਿਉਂ ਨਹੀਂ ਭੇਜਦੇ ਕਿ ਐਸੇ ਕਰਕੇ ਕਿ ਜਿਵੇਂ ਉਹ ਧੱਕੇ ਖਾ ਰਿਹਾ ਐ ਓਵੇਂ ਤੈਨੂੰ ਧੱਕੇ ਖਾਣ ਲਾ ਦੇਗਾ ਜਦੋਂ ਮੰਨ 9 ਸਾਲ ਹੋ ਗਏ ਨੇ ਕੋਈ ਸਪੋਰਟਸ ਦੀ ਪ੍ਰਤੀ ਨਹੀਂ ਆਈ ਬੰਦਾ ਡਿਪਰੈਸ਼ਨ 'ਚ ਜਾਂਦਾ ਫਿਰ ਗਲਤ ਸਟੈਪ ਵਾਲੀ ਜਾਂਦਾ ਬੰਦਾ ਨਸ਼ਿਆਂ ਵੱਲ ਜਾਏਗਾ ਜਾਂ ਹੋਰ ਕਿਸੇ ਪਾਸੇ ਵੱਲ ਜਾਏਗਾ ਜਦੋਂ ਕੋਈ ਉਹਨੂੰ ਰਾਇਨ ਮਿਲ ਰਿਹਾ ਕਿ ਕਿਸੇ ਅੱਗੇ ਕਿਤੇ ਕੀ ਜਾਵਾਂ ਕੀ ਨਾ ਕਿਉਂਕਿ სპੋਰਟਸਮੈਨ ਮੈਂ ਵਿਚ ਆ ਗਿਆ ਨਾ ਜਿਹੜੇ ਬੰਦੇ ਨੇ ਪ੍ਰੋਫੈਸ਼ਨਲੀ ਸਪੋਰਟਸ ਕਰ ਲਿਆ ਫਿਰ ਉਹ ਫਸ ਜਾਂਦਾ ਜੀ ਹੁਣ ਮੰਨ ਲਓ ਮੈਂ ਮੈਂ ਫਸ ਗਿਆ ਵਾਂ ਕਿ ਵੀ ਕਿੱਧਰ ਨੂੰ ਜਾਵਾਂ ਹੁਣ ਮੈਂ ਮੈਂ ਕਿਸੇ ਪਾਸੇ ਨੂੰ ਜਾ ਹੀ ਨਹੀਂ ਸਕਦਾ ਜੀ ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਕਿ ਜੇ ਤੁਸੀਂ ਸਪੋਰਟਸ ਸਪੋਰਟਸ ਦੇ ਨਾਮ ਤੇ ਤੁਸੀਂ ਕਹੇ ਕਰ ਰਹੇ ਕਿ ਅਸੀਂ ਸਪੋਰਟਸ ਨੂੰ ਉੱਚਾ ਚੱਕ ਰਿਹਾ ਪਰ ਜੋਬ ਵੀ ਪ੍ਰੋਵਾਈਡ ਕਰਨਾ ਸਰਕਾਰ ਤੁਸੀਂ ਹੁਣ ਲਗਭਗ ਸਾਰੀ ਇਹਨਾਂ ਦਾ ਦੁੱਖ ਦਰਦ ਸਮਝਦਾ ਮੈਂ মিডিਆ ਨੂੰ ਵੀ ਅਪੀਲ ਕਰੂੰਗਾ ਔਰ ਸੋਸ਼ਲ ਮੀਡੀਆ ਤੇ ਜਿਹੜੇ ਸਾਡੇ ਨਾਲ ਸੁਣ ਰਹੇ ਨੇ ਕਿ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਾਂ ਪਚਾਓ ਸਾਡੀ ਆਵਾਜ਼ ਇਹਨਾਂ ਦੀ ਆਵਾਜ਼ ਪਚਾਓ ਸਰਕਾਰ ਦੇ ਕੁਆਟਰਜ਼ ਤੱਕ ਔਰ ਮੇਰੀ ਫਿਰ ਅਪੀਲ ਹੈ ਪੰਜਾਬ ਗਵਰਨਮੈਂਟ ਨੂੰ ਕਿ ਕਾਈਂਡਲੀ ਪਲੀਜ਼ ਸਪੋਰਟਸ ਪਾਲਿਸੀ ਨੂੰ ਅੱਛੇ ਤਰੀਕੇ ਨਾਲ ਅਪਡੇਟ ਕਰਕੇ ਜਿਹੜਾ 3 ਫੀਸਦੀ ਸਪੋਰਟਸ ਕੋਟਾ 2016 ਦਾ ਬੰਦ ਹੋਇਆ ਉਸ ਨੂੰ ਬਹਾਲ ਕਰਕੇ ਨਾ ਸਿਰਫ ਪੁਲਿਸ ਭਰਤੀ ਵਿੱਚ ਬਲਕੇ ਪੰਜਾਬ ਦੇ ਸਾਰੇ ਜਿਹੜੇ ਇੰਪੋਰਟੈਂਟ ਡਿਪਾਰਟਮੈਂਟਸ ਨੇ ਇਹਨਾਂ ਨੂੰ ਮੌਕਾ ਦਿਓ ਇਹਨਾਂ ਨੂੰ ਦੇਖ ਕੇ ਹੋਰ ਆਪਣੇ ਜਿਹੜੇ ਹਜ਼ਾਰਾਂ ਲੱਖਾਂ ਸਪੋਰਟਸਮੈਨ ਬੱਚੇ ਨੇ ਜਿਹੜੇ ਉਹ ਸਪੋਰਟਸ ਨੂੰ ਆਕਰਸ਼ਿਤ ਹੋਣ ਤੇ ਸਪੋਰਟਸ ਪੰਜਾਬ ਦੇ ਵਿੱਚ ਵਧੇ ਤੇ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਘਟਣ ਦਾ ਤਰੀਕਾ ਸਪੋਰਟਸ ਆ ਬਹੁਤ ਵੱਡਾ ਰੋਲ ਆ ਆਮ ਮਾਈਸੈਲਫ ਅ ਸਪੋਰਟਸਮੈਨ ਸਾਰੀ ਜ਼ਿੰਦਗੀ ਮੈਂ ਕੁਛ ਨਾ ਕੁਛ ਵੈਦਰ ਇਟ ਇਜ਼ ਬੈਡਮਿੰਟਨ ਵੈਦਰ ਇਟ ਇਜ਼ ਫੁੱਟਬਾਲ ਜੇ ਹੋਰ ਕੁਛ ਨਹੀਂ ਤਾਂ ਮੈਂ ਕਮ ਸੇ ਕਮ ਜਿਹੜੇ ਐਥਲੈਟਿਕਸ ਦਾ ਕੰਮ ਆ ਰਨਿੰਗ ਜੋਗਿੰਗ ਵਾਕਿੰਗ ਪੁਸ਼ਅਪਸ ਸਕਵਾਟਸ ਵੇਟ ਟ੍ਰੇਨਿੰਗ ਅੱਜ ਵੀ ਮੈਂ ਕਰਨਾ ਚਾਹੁੰਦਾ ਹਾਂ ਔਰ ਮੈਨੂੰ ਬੜਾ ਜੋ ਸਕੂਨ ਤੁਹਾਨੂੰ ਸਪੋਰਟਸ ਐਕਸਰਸਾਈਜ਼ ਤੋਂ ਬਾਅਦ ਮਿਲਦਾ ਉਹ ਸ਼ਾਇਦ ਕਿਸੇ ਵੀ ਹੋਰ ਤਰ੍ਹਾਂ ਦਾ ਨਸ਼ਾ ਕਰਨ ਤੋਂ ਬਾਅਦ ਨਹੀਂ ਮਿਲਦਾ ਸੋ ਪੰਜਾਬ ਸਰਕਾਰ ਤੋਂ ਮੈਂ ਉਮੀਦ ਕਰਦਾ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਸ਼ੁਕਰੀਆ ਬੇਟੇ ਔਰ ਤੁਸੀਂ ਹੁਣ ਥੋੜੀ ਜਿਹੀ ਜਗ੍ਹਾ ਦਿਓ ਆਓ ਤੁਸੀਂ ਸਾਰੇ ਜਿਹੜੇ ਕਸ਼ਮੀਰ ਤੋਂ ਆਏ ਹੋ ਐ ਸਾਰੇ ਮੈਂ ਤੁਹਾਡੇ ਨਾਲ ਦੁਬਾਰਾ ਵੀ ਗੱਲ ਕਰਦਾ ਠੀਕ ਹੈ ਬੇਟਾ वेलकम वेलकम आओ जल्दी ना आओ महाराज जी एक मसला ਹੋਰ ਹੈ ਤੁਹਾਡੇ ਨਾਲ ਗੱਲ ਕਰਨਾ ਬਿਫੋਰ தி ਕੰਮ ਬੈਠ ਜਾਓ ਖੜੇ ਹੋ ਜਾਓ ਮੇਰੇ ਨਾਲ ਆਜੋ ਇਸ ਤਰ੍ਹਾਂ ਵਾਂ ਕਿ ਇਹ ਜਿਹੜੇ ਮੇਰੇ ਨਾਲ ਹੁਣ ਬੈਠਣ ਲੱਗੇ ਨੇ ਸੱਜਣ ਇਹ ਸਾਰੇ ਜੰਮੂ ਕਸ਼ਮੀਰ ਦੇ ਬਲਕਿ ਕਸ਼ਮੀਰ ਵੈਲੀ ਤੋਂ ਇਹ ਸਾਰੇ ਲਾਈਫਸਟਾਕ ਦਾ ਯਾਨੀ ਕਿ ਪਸ਼ੂਆਂ ਦਾ ਟ੍ਰੇਡ ਕਰਦੇ ਨੇ ਔਰ ਇਹ ਵਪਾਰ ਕਰਦੇ ਨੇ ਜਦੋਂ ਇਹ Rajasthan ਤੋਂ Delhi ਤੋਂ ਯਾ ਹਰਿਆਣੇ ਦੀ ਮੰਡੀਆਂ ਤੋਂ ਜਦੋਂ ਪਸ਼ੂ ਖਰੀਦਦੇ ਨੇ ਉਹਨਾਂ ਨੂੰ ਆਪਣੀ ਸਟੇਟ ਕਸ਼ਮੀਰ ਵਿੱਚ ਲੈ ਕੇ ਜਾਣਾ ਚਾਹੁੰਦੇ ਨੇ ਅਨਫੋਰਚੂਨੇਟਲੀ ਜਿਵੇਂ ਕਿ ਬਾਕੀ ਮਾਫੀਆ ਪੰਜਾਬ ਦੇ ਵਿੱਚ ਜਿਵੇਂ ਕਿ ਡਰੱਗ ਮਾਫੀਆ ਆਵਾਜ ਜਿਵੇਂ ਕਿ ਰੇਤਾ ਬਜਰੀ ਦਾ ਮਾਫੀਆ ਹੈ ਜਿਵੇਂ ਕਿ ਹੋਰ ਮਾਫੀਆ ਅਨਫੋਰਚੂਨੇਟਲੀ ਪਸ਼ੂਆਂ ਦੀਆਂ ਮੰਡੀਆਂ ਨੂੰ ਲੈ ਕੇ ਲਾਈਵ ਸਟਾਕ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਮਾਫੀਆ ਵੱਡ ਚੁੱਕਾ ਵਾ ਇਹਨਾਂ ਵਿਚਾਰਿਆਂ ਦੀਆਂ ਗੱਡੀਆਂ ਰੋਕ ਕੇ ਸ਼ੰਭੂ ਬਾਰਡਰ ਤੇ ਰੋਕ ਕੇ ਔਰ ਔਰ ਪੁਲਿਸ ਤੇ ਸਰਕਾਰੀ ਅਮਲੇ ਦੀ ਮਦਦ ਨਾਲ ਉਧਰਲੇ ਪਾਸੇ ਜਦੋਂ ਮਾਧੂਪੁਰ ਮਾਧੋਪੁਰ ਕ੍ਰੋਸ ਕਰਕੇ ਆਪਣੀ ਸਟੇਟ ਜੰਮੂ ਕਸ਼ਮੀਰ ਚੜ੍ਹਨਾ ਚਾਹੁੰਦੇ ਨੇ ਇਹਨਾਂ ਦੇ ਟਰੱਕ ਰੋਕ ਕੇ ਇਹਨਾਂ ਨੂੰ ਬਲੈਕਮੇਲ ਕਰਕੇ ਇਹਨਾਂ ਨੂੰ ਆਰਮ ਟਵਿਸਟ ਕਰਕੇ ਬਾਵਾ ਮਰੋੜ ਕੇ ਦਬਕੇ ਮਾਰ ਕੇ ਇਹਨਾਂ ਕੋਲੋਂ ਫੀ ਗੱਡੀ ਦਾ ਸ਼ਾਇਦ 15-15000 ਰੁਪਇਆ ਗੁੰਡਾ ਟੈਕਸ ਅਗਰਾਇਆ ਜਾਂਦਾ ਵਾ ਸੋ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਤੇ ਤਾਂ ਬਖਸ਼ ਦਿਓ ਪੰਜਾਬ ਨੂੰ ਕੋਈ ਤਾਂ ਕੋਈ ਜਗ੍ਹਾ ਛੱਡ ਦਿਓ ਜਿੱਥੇ ਘੱਟੋ ਘੱਟ ਪੰਜਾਬ ਬਹਾਦਰ ਲੋਕਾਂ ਦੀ ਸਟੇਟ ਆ ਅਸੀਂ ਬਹਾਦਰੀ ਨਹੀਂ ਜਾਣੇ ਜਾਈਏ ਅਸੀਂ ਤਾਂ ਹੁਣ ਕਾਇਰਤਾ ਤੇ ਐਕਸਟਰਸ਼ਨ ਥਿਸ ਇਜ਼ ਪਿਓਰ ਐਕਸਟਰਸ਼ਨ ਇਹਨਾਂ ਕੋ ਸਾਰੇ ਬਿਲਸ ਨੇ ਮੈਂ ਮਹਿਰਾਜ ਨੂੰ ਕਹੂੰਗਾ ਆਪਣੀ ਗੱਲ ਕਹਿਣਗੇ ਜਿੱਥੋਂ ਇਹ ਮਾਲ ਖਰੀਦੇ ਨੇ ਉਥੋਂ ਦੇ ਬਿਲ ਉਥੋਂ ਦੇ ਗੇਟ ਪਾਸ ਨੇ ਔਰ ਜਿਹੜਾ ਪੰਜਾਬ ਦਾ ਲਾਈਫਸਟਾਕ ਐਕਟ ਹੈਗਾ ਥੈਟ ਸੇਜ਼ ਔਰ ਲਾਈਫਸਟਾਕ ਤੇ ਕੋਈ ਟੈਕਸ ਨਹੀਂਗਾ ਜੀਐਸਟੀ ਵਗੈਰਾ ਹੈ ਨਹੀਂਗੀ ਇਹਨਾਂ ਦੇ ਕੋ ਪੂਰਾ ਐਕਟਰ ਮੈਨੂੰ ਪੜਾਇਆ ਇਹਨਾਂ ਨੇ ਉਹਦੇ ਲਿਖਿਆ ਵਾ ਕਿ ਜਦੋਂ ਕਿਸੇ ਦੇ ਕੋਲ ਬਿੱਲ ਆ ਗੇਟ ਪਾਸ ਆ ਤੇ ਉਹ ਟਰਾਂਜ਼ਿਟ ਵਿੱਚ ਜਾ ਰਿਹਾ ਉਹਦੇ ਤੋਂ ਪੰਜਾਬ ਦੀ ਸਰਕਾਰ ਕੋਈ ਟੈਕਸ ਨਹੀਂ ਲੈ ਸਕਦੀ ਲੇਕਿਨ ਨਹੀਂ ਭਈ ਇਹਨਾਂ ਕੋਲ ਕੋਈ ਮਾਫੀਆ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਇਹਨਾਂ ਨੇ ਜੋ ਮੈਨੂੰ ਦੱਸਿਆ ਵਾ ਉਹ ਗਵਰਨਮੈਂਟ ਆਈਡੈਂਟੀਫਾਈ ਕਰੇ ਕਿ ਇਹ ਜਿਹੜਾ ਕੈਟਰਲ ਫੇਅਰ ਮਾਫੀਆ ਲਾਈਫਸਟਾਕ ਮਾਫੀਆ ਪਸ਼ੂਆਂ ਦਾ ਮਾਫੀਆ ਜਿਹੜੇ ਮੇਲੇ ਲੱਗਣੇ ਚਾਹੀਦੇ ਸੋ ਉਹ ਤੋਂ ਲਾਉਂਦੇ ਨਹੀਂਗੇ ਸੁੱਕੀ ਕਮਾਈ ਕਰਦੇ ਕੋਈ ਹੋਰ ਮਿਹਨਤ ਕਰਕੇ ਆ ਰਿਹਾ ਤੇ ਉਹਦੇ ਚੋਂ ਅਸੀਂ ਰਾਕੇ ਡਾਕਾ ਮਾਰ ਕੇ ਉਹਦੇ ਕੋ ਪੈਸੇ ਐਕਸਟਰਾਰਟ ਕਰੀਏ ਇਹਨਾਂ ਨੇ ਨਾਮ ਅਪਰੋਕਸੀਮੇਟਲੀ ਦੱਸਿਆ ਕੋਈ ਮਿਸਟਰ ਸਨੀ ਆਲੂਵਾਲੀਆ ਨੇ दैट इज ਸਬਜੈਕਟ ਟੂ ਕਰੈਕਸ਼ਨ ਔਰ ਇਹਨਾਂ ਨੇ ਕਿਹਾ ਕਿ ਉਹਦਾ ਹੀ ਕੋ ਰਿਸ਼ਤੇਦਾਰ ਦੂਜੇ ਪਾਸੇ ਉਹ ਇੱਥੇ ਪਹਿਲਾਂ ਘਿਰਦੇ ਨੇ ਉਹਦਾ ਹੀ ਕੋਈ ਸਾਲਾ ਭਨੋਈਆ ਉਧਰ ਪਰਲੇ ਪਾਸੇ ਮਾਧੋਪੁਰ ਵਿੱਚ ਕੀ ਨਾਮ ਉਹਦਾ ਦੱਸ ਰਹੇ ਤੁਸੀਂ ਇੱਕ ਬੰਦੇ ਦਾ ਨਾਮ ਦੱਸ ਰਹੇ ਤੁਸੀਂ ਸਰਬਜੀਤ ਸਿੰਘ ਆ ਵਿਚਾਰੇ ਇਹਨਾਂ ਨੂੰ ਪਤਾ ਨਹੀਂ ਸਾਰੇ ਮਾਈਨੋਰਟੀਜ਼ ਨੂੰ ਬਿਲੋਂਗ ਕਰਦੇ ਨੇ ਘਟ ਗਿਣਤੀਆਂ ਦੇ ਮੁਸਲਮਾਨ ਉਤੋਂ ਜੰਮੂ ਕਸ਼ਮੀਰ ਤੋਂ ਜਾਂ ਹੋਰ ਭਾਈਚਾਰੇ ਵੀ ਹੋਣਗੇ ਗੁਜਰ ਵੀ ਹੋਣਗੇ ਦੇ ਵਿਚਾਰੇ ਆਪਣਾ ਰੋਜੀ ਰੋਟੀ ਕਮਾਉਂਦੇ ਨੇ ਤਾਂ ਮੈਂ ਪੰਜਾਬ ਸਰਕਾਰ ਦੇ ਲਾਈਫਸਟਾਕ ਡਿਪਾਰਟਮੈਂਟ ਜਿਹੜਾ ਵੀ ਰੂਰਲ ਡਿਵੈਲਪਮੈਂਟ ਦਾ ਕਨੈਕਟਡ ਹੈ ਆਈ ਬਲੀਵ ਮੈਂ ਸੈਕਟਰੀ ਸਾਹਿਬ ਨਾਲ ਗੱਲ ਵੀ ਕਰੂੰਗਾ ਡਾਇਰੈਕਟਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ ਕੱਟੋ-ਘਾਟ ਇਹਨਾਂ ਦੀ ਪ੍ਰੋਟੈਕਸ਼ਨ ਕੀਤੀ ਜਾਵੇ ਇਹ ਜੇ ਨਹੀਂ ਇਹਨਾਂ ਦੀ ਪ੍ਰੋਟੈਕਸ਼ਨ ਉਹਦਾ ਇਹਦਾ ਮਤਲਬ ਕੀ ਉਹ ਜਿਹੜਾ ਮਾਫੀਆ ਵਾ ਉਹ ਥੱਲਿਓ ਤੁਹਾਡੇ ਅਫਸਰਾਂ ਨੂੰ ਪੈਸੇ ਦਿੰਦਾ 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 ਉੱਪਰ ਤੱਕ ਹਫ਼ਤਾ ਤੇ ਮਹੀਨਾ ਦਿੰਦਾ ਤਾਂ ਕਰਕੇ ਇਹਨਾਂ ਦੀ ਕੋਈ ਵਿਚਾਰਿਆਂ ਦੀ ਜਿਹੜੀ ਆ ਹਿਫਾਜ਼ਤ ਨਹੀਂ ਕਰ ਰਿਆ ਤੋਂ ਮੈਂ ਹੁਣ ਮਹਿਰਾਜ ਨੂੰ ਕਹੂੰਗਾ ਕਿ ये भी अपनी मीडिया के रख लें सबसे पहले हम शुक्रिया कर रहे हैं खेरा साहब का इन्होंने हमें टाइम दिया है और हमारी बात को सुना भी हो इसको हाईलाइट करने की बिल्कुल यकीन जानी भी की और मदद भी की और उन्होंने कर भी दिया है और उसके बाद आप लोगों का भी शुक्रिया हम जम्मू कश्मीर से आए हुए हैं हमें तकरीबन तीन दिन हो गए यहाँ पे हम बहुत परेशान हैं हमारी इंडस्ट्री को इतना मतलब इन्होंने सुबह तो के रखा है इस टाइम हमारे श्रीनगर कश्मीर में जो है ना वहाँ मरेज का सीज़न होता है ये हमारे लिए वहाँ पे बिल्कुल बड़ा पीक सीज़न होता है और आप लोगों को शायद पता हो कि मीट हमारी एसेंशियल है जैसे दूसरे लोगों के लिए अगर मीट को हम देखे जाए तो उनके लिए वो लक्जरी आइटम है लेकिन जम्मू कश्मीर के लोगों के लिए एक एसेंशियल आइटम है और वहाँ इसको रोज़मर्रा की चीज़ों में गिना जाता है लेकिन बात के मुकाम है कि पंजाब में कैटल फेयर एक्ट है जो ये कहता है कि जो पंजाब में कैटल मेला लगेगा तो वहां से जो भी टैक्स सरकार ले सकते वो ले सकते हैं हम ना उसमें ऑब्जेक्शन करते हैं ना हमें करने भी चाहे हम उसका अगर हम पंजाब से लेंगे तो उसका हम भरपूर उनको पैसे देते हैं लेकिन क्या हुआ है कि जब ये ठेके देते हैं तो निचली सतह पे जितने भी ऑफिसर होते हैं इस डिपार्टमेंट को दूसरे डिपार्टमेंट के वो मिली भगत के साथ हमारी जो ट्रांजिट गाड़ियाँ आती है कोई राजस्थान से आते है कोई दिल्ली से आते कोई हरियाणा से आते कोई गंगानगर फलोदी से आते बिल्कुल उनको चुम्बू बॉर्डर पर पकड़ते हैं और उसके बाद अगर वहां से कोई गाड़ी छूट जाए या दूसरी जगह से तो उसको माधोपुर में पकड़ते हैं कि पंद्रह पंद्रह रुपए हमें दे दो कंडक्टर के नाम पे जब हम उनसे कहते हैं कि जनाब हम तो सिर्फ ट्रांसट कर रहे हैं बोला आपको देना है देना नहीं है तो फिर आपको उसके लिए यहाँ पे हम गाड़ी रोक देंगे लेकिन निचले सतह तक जब हम मेडिस्टेशन से बात करते हैं तो हमें कोई सपोर्ट नहीं मिल रहा है तीन दिन से हम यहाँ डॉक्टर साहब के पास भी गए उनको भी हमने दी उनसे बात की उन्होंने हमें ये बोला कि आपके पास क्या प्रूफ होता है हमने वो सारे प्रूफ भी दिखाए क्योंकि और हमें बाद में बोलते है कि भाई जहाँ से आप लेते हो वहाँ से सरकारी रसीद ले लो हिंदुस्तान के किसी भी हिस्से में कोई भी सरकारी मंडी नहीं है जहाँ सरकार कोई रसीद देती है ना इसका कोई टैक्स है ये जीएसटी फ्री काम है सिर्फ ये सिर्फ पंजाब में कैटल फेयर एक्ट है और किसी भी जगह नहीं है हम सरकार पंजाब सरकार से यही पूछते हैं कि अगर उन्होंने इन लोगों को ये ठेका दे रखा है हमें कोई एतराज़ नहीं है लेकिन वो ये क्लियर कर ले कि इन लोगों को इन्होंने ये ठेका हिंदुस्तान का दिया या पंजाब का दिया है अगर पंजाब कह दो तो सिर्फ ये पंजाब के पशु पे ही लगता है ना तो अगर ये हिंदुस्तान का ठेका तो फिर पूरे हिंदुस्तान के मतलब पशु पे लगेगा तो वो इस चीज़ को क्लियर कर करें और हमें वो टालने की बहुत कोशिश कर रहे हैं कभी उधर बेचते कभी इधर बेचते आज हम बिल्कुल जब हम तंग आ गए आज हमारी जम्मू कश्मीर की सारी सप्लाई बंद है हमारी रोज़ तकरीबन तीस से पचास गाड़ियाँ रोज सप्लाई हो जाती है जम्मू कश्मीर वो सारी बंद हुई और हमारे वहाँ पे लोग भी परेशान हैं इस चीज़ से क्योंकि वहाँ पे शादियों का इसमें सीज़न और उस पर है तो हम यहाँ के सरकार से भी गुजारिश करते हैं कि जनाब इस चीज़ को देख लीजिए ये बहुत गलत हो रहा है गैर कानूनी काम हो रहा है सरकार के अगर कानून है अगर कानून के किसी हिस्से में लिखा है कि ट्रांजट माल पे कोई टैक्स देना है तो वो नोटिफिकेशन निकाले वो ऑर्डर निकाले तो हम तैयार हैं लेकिन इस तरह से गैर कानूनी तरीके से हमसे पैसे लेना और निचले वाले सत्र पे उनका मतलब एडमिनिस्ट्रेशन की तरफ से सपोर्ट मिलना यह बहुत अफसोस की बात है उस सरकार के लिए जो ये दावा करते हैं हम इंसाफ़ हम इंसाफ़ के अलमरदार हैं ਠੀਕ ਹੈ ਜੀ ਤੁਸੀਂ ਸਾਰੀ ਤਕਰੀਬਨ মিডিਆ ਨੇ ਸਾਡੇ ਦੋਨੋਂ ਇਸ਼ੂਸ ਕਵਰ ਕੀਤੇ ਮੈਂ ਤੁਹਾਡਾ ਸਭ ਦਾ ਬੜਾ ਸ਼ੁਕਰਗੁਜ਼ਾਰ ਹਾਂ ਮਸ਼ਕੂਰ ਹਾਂ ਔਰ ਅੱਜ ਸ਼ਹੀਦ ਉਦਮ ਸਿੰਘ ਜੀ ਸਾਡੇ ਦੇਸ਼ ਦੇ ਔਰ ਸਾਡੇ ਪੰਜਾਬ ਦੇ ਬਹੁਤ ਮਹਾਨ सपूत ਉਹਨਾਂ ਦਾ ਜਿਹੜਾ ਅੱਜ ਦਿਹਾੜਾ ਮਨਾਇਆ ਜਾ ਰਿਹਾ ਵਾ ਸ਼ਹਾਦਤ ਦਾ ਉਹਨਾਂ ਨੂੰ ਮੈਂ ਪ੍ਰਣਾਮ ਕਰਦਾ ਵਾਂ ਸਲੂਟ ਕਰਦਾ ਵਾਂ ਔਰ ਮੈਂ ਸਮਝਦਾ ਕਿ ਸ਼ਹੀਦ ਉਦਮ ਸਿੰਘ ਜੀ ਨੂੰ ਅੱਜ ਦੇ ਦਿਨ ਵਿੱਚ ਇੱਕ ਬਿਫਿਟਿੰਗ ਟ੍ਰਿਬਿਊਟ ਹੋਵੇਗਾ। ਅਗਰ ਸਾਡੇ ਵੱਲੋਂ ਉਠਾਏ ਦੋ ਛੋਟੇ-ਛੋਟੇ ਮਸਲੇ ਪੰਜਾਬ ਸਰਕਾਰ ਇਹਨਾਂ ਦੀ ਇਹਨਾਂ ਨੂੰ ਰਿਜ਼ੋਲਵ ਕਰ ਦੂਗੀ ਤਾਂ ਉਹ ਵੀ ਉੱਥੇ ਉੱਤੇ ਬੈਠੇ ਦੇਖਣਗੇ ਕਿ ਹਾਂ ਸਾਡੇ ਅੱਜ ਦੇ ਦਿਨ ਤੇ ਕੋਈ ਸਰਕਾਰ ਨੇ ਫਰਾਕ ਦੇ ਲਈ ਦਿਖਾਈ ਆ। ਸਾਡੇ ਖਿਡਾਰੀਆਂ ਦੀ 3% ਕੋਟਾ ਬਹਾਲ ਕਰ ਦਿਓ ਤੇ ਇਹਨਾਂ ਵਿਚਾਰੇ ਜਿਹੜੇ ਬਾਹਰੋਂ ਆਉਂਦੇ ਨੇ ਟਰਾਂਜ਼ਿਟ ਪਸ਼ੂ ਲੈ ਕੇ ਜਾਂਦੇ ਇਹਨਾਂ ਦੀ ਬਦ ਹਾਲੀ, ਐਕਸਟਰਸ਼ਨ, ਡਾਕਾ ਗੁੰਡਾ ਟੈਕਸ ਉਹ ਬੰਦ ਕੀਤਾ ਜਾਵੇ ਔਰ ਵੈਸੇ ਵੀ ਪੰਜਾਬ ਦੇ ਵਿੱਚ ਜੋ ਇੱਕ ਪੁਲਿਸ ਰਾਜ ਬਹਾਲ ਕੀਤਾ ਗਿਆ ਉਸ ਨੂੰ ਵੀ ਬੰਦ ਕੀਤਾ ਜਾਵੇ ਇਨਸਾਫ ਦਾ ਰਾਜ ਬਹਾਲ ਕੀਤਾ ਜਾਵੇ ਤੁਸੀਂ ਫੋਟੋਆਂ ਟੰਗੀਆਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਜਿਨ੍ਹਾਂ ਨੇ ਸਾਡਾ ਸੰਵਿਧਾਨ ਬਣਾਇਆ ਉਸੇ ਸੰਵਿਧਾਨ ਨੂੰ ਤੁਸੀਂ ਚਿੱਕੇ ਤੇ ਟੰਗ ਰਹੇ ਹੋ ਰੋਜ਼ ਤੁਸੀਂ ਫੋਟੋ ਟੰਗੀ ਹੈ ਸ਼ਹੀਦ ਭਗਤ ਸਿੰਘ ਜੀ ਦੀ ਉਸੇ ਸ਼ਹੀਦ ਭਗਤ ਸਿੰਘ ਦੀਆਂ ਭਾਵਨਾਵਾਂ ਨੂੰ ਰੋਂਦ ਰਹੇ ਹੋ ਥੱਲੇ ਕੁਚਲ ਰਹੇ ਹੋ ਉਹਨਾਂ ਦੀ ਕੇਸਰੀ ਪੱਗ ਬੰਨਣ ਨਾਲ ਤੁਸੀਂ ਸ਼ਹੀਦ ਭਗਤ ਸਿੰਘ ਨਹੀਂ ਬਣ ਸਕਦੇ ਤੁਸੀਂ ਇਹ ਸੋਚੋ ਕਿ ਸ਼ਹੀਦ ਭਗਤ ਸਿੰਘ ਨੇ ਕੇਸ ਨਿਜ਼ਾਮ ਦੇ ਨਾਲ ਕੇਸ ਸ਼ਹੀਦ ਉਦਮ ਸਿੰਘ ਵਰਗਿਆਂ ਨੇ ਪਹਾਦਰ ਲੋਕਾਂ ਨੇ ਕੇਸ ਨਿਜ਼ਾਮ ਨਾਲ ਟੱਕਰ ਲਈ ਆਪਣੀ ਜਾਨ ਵੀ ਗਵਾ ਦਿੱਤੀ ਤੇ ਉਹਨਾਂ ਦੇ ਅਸੂਲ ਕੀ ਸੀਗੇ ਉਹ ਬੇਇਨਸਾਫੀ ਦੇ ਖਿਲਾਫ ਲੜਦੇ ਸੀ ਉਹ ਇਨਸਾਫ ਦੇ ਵਾਸਤੇ ਲੜਦੇ ਸੀ ਜਦ ਕਿ ਤੁਸੀਂ ਰਾਜ ਭਾਗ ਲੈ ਕੇ ਬੇਇਨਸਾਫੀ ਨੂੰ ਤਰਜੀਹ ਦੇ ਰਹੇ ਹੋ ਔਰ ਤੁਸੀਂ ਇਨਸਾਫ ਨੂੰ ਦਬਾਰੇ ਹੋ ਇਹ ਅੱਜ ਦੇ ਦੋਨਾਂ ਵਿਸ਼ਿਆਂ 'ਚ ਵੀ ਤੁਹਾਨੂੰ ਨਜ਼ਰ ਆਉਂਦਾ ਹੋਵੇਗਾ ਸੋ ਸਾਰਿਆਂ ਦਾ ਮੇਰੇ ਨਾਲ ਜੁੜਨ ਦਾ ਬਹੁਤ ਬਹੁਤ ਸ਼ੁਕਰੀਆ ہماری ਦੋ ਗੱਡੀਆਂ ਆਸ ਵਿੱਚ 20 ਦਿਨ ਪਹਿਲੇ ਉਹਨਾਂ ਨੇ ਪਕੜੀ ਹੈ ਔਰ ਉਹ ਕਿਸੇ ਐਨੀਮਲ ਐਨਜੀਓ ਕੋਲ ਗਈ ਹੈ ਔਰ આજ ਤੱਕ ਉਹਨਾਂ ਗੱਡੀਆਂ ਨੂੰ ਪਤਾ ਵੀ ਨਹੀਂ ਕਿ ਉਹ ਬੋਲਦੇ ਕੋਰਟ 'ਮੈਂ ਕਿੱਥੇ ਵਾਚ ਦੋ ਗੱਡੀਆਂ ਦੋ ਗੱਡੀਆਂ ਆ ਦੇਖੋ ਹੁਣ ਵਿਚਾਰੇ ਕਹਿ ਰਹੇ ਨੇ ਕਿ ਸਾਡੀਆਂ 20 ਦਿਨ ਹੋ ਗਏ ਨੇ ਮੈਂ ਉਹ ਵੀ ਉਹ ਵੀ ਮਦਦ ਕਰਨਾ ਤੁਹਾਡੀ 20 ਦਿਨ ਹੋ ਗਏ ਨੇ ਪਸ਼ੂ ਵੀ ਸੀ ਵਿੱਚ ਕਿ ਗੱਡੀਆਂ ਗੱਡੀਆਂ ਪਸ਼ੂ ਗੱਜਿਆ ਉਹ ਗੱਜਿਆ ਤਾਂ ਛੁੱਟ ਗਿਆ ਲੇਕਿਨ ਪਸ਼ੂ ਕਾ ਕੋਰਟ ਮੇ ਕੇਸ ਡਾਲ ਕੇ ਰੱਖਾ ਹੋਰ ਨਾ ਉਸਕਾ ਦੋ ਗੱਡੀਆਂ ਦੇ ਪਸ਼ੂ ਉਹਨਾਂ ਨੂੰ 1 ਮਹੀਨਾ ਹੋ ਗਿਆ ਵਿਚਾਰਿਆਂ ਨੂੰ ਦੇ ਨਹੀਂ ਰਹੇ ਇਹਨਾਂ ਦਾ ਇਹਨਾਂ ਦੀ ਪ੍ਰਾਪਰਟੀ ਆ ਉਹ ਕਦੀ ਕਹਿੰਦੇ ਆਹ ਕੋਰਟ ਚਲ ਜਾਓ ਕਦੀ ਆਹ ਕੋਰਟ ਚਲ ਜਾਓ ਥਿਸ ਇਜ਼ ਹਾਈਟ ਆਫ ਯੂ نو ਆਈ ਊਡ ਸੇ ਇਨਜਸਟਿਸ ਸੋ ਇਹ ਮਾਫੀਆ ਯਾ ਇਥੇ ਹਰ ਚੀਜ਼ ਚ ਮਾਫੀਆ ਹੈ ਯਾਰ ਕੜਾ ਫਿਰ ਦੇ ਨਾਮ ਤੇ ਠੇਕਾ ਲੈਂਦੇ ਨੇ ਇਕ ਨਾ ਕਿਸ ਨੇ ਕੋਈ ਜੋ ਇਹਨਾਂ ਦਾ ਨਾਮ ਦੱਸਿਆ ਹੁਣ ਸਬਜੈਕਟ ਟੂ ਕਰੈਕਸ਼ਨ ਹੈ ਕੋਈ ਮਿਸਟਰ ਸਨੂ ਸਨੀ ਆਲੂ ਵਾਲੀ ਉਹਨੂੰ ਸਾਰੇ ਪੰਜਾਬ ਦਾ ਠੇਕਾ ਲਿਆ ਹੋਇਆ ਇਹ ਹੁਣ ਇਹ ਦੱਸਣਗੇ ਤੁਹਾਨੂੰ ਐਗਜ਼ੈਕਟਲੀ ਸੋ ਠੇਕਾ ਕਹਿੰਦਾ ਕਿ ਹੁਣ ਪੰਜਾਬ ਮੇਰੀ ਰਿਆਸਤ ਆ ਇਹਦੇ ਵਿੱਚ ਕੋਈ ਨੰਗੂਗਾ ਵੀ ਤਾਂ ਮੈਂ ਪੈਸੇ ਲੈਣੇ ਆ ਨਹੀਂ ਤਾਂ ਮੈਂ ਟੰਗੂਗਾ ਤੇ ਪੈਸੇ ਲਵਾਂਗਾ ਪਤਾ ਨਹੀਂ ਹੁਣ ਕੀ ਹੈ ਉਹ ਬਾਅਦ ਚ ਪਤਾ ਕਰ ਲਓ ਤੁਸੀਂ ਤੋਂ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਵਾਰੀ মিডিਆ ਨੂੰ ਬੇਨਤੀ ਕਿ ਕੁਝ ਥੋੜਾ ਸਪੋਰਟਸ ਵਾਲਿਆਂ ਦੀ ਜ਼ਰੂਰ 1 ਟੂ 1 ਅਗਰ ਤੁਸੀਂ ਕਰ ਲਓ ਤੇ ਅਗਰ ਇਹਨਾਂ ਦੀ ਵਿਚਾਰੇ ਗਰੀਬਾਂ ਦੀ ਅਗਰ 1 ਟੂ 1 ਕਰਕੇ ਹਾਈਲਾਈਟ ਕਰ ਦੋ ਆਈ ਵਿ ਬੀ ਵੈਰੀ ਗ੍ਰੇਟਫੁਲ ਮੇਰੇ ਨਾਲ ਜੁੜ ਲਈ ਤੁਹਾਡਾ ਫਿਰ ਇੱਕ ਵਾਰ ਫਿਰ ਸੀਧ ਭਗਤ ਅਸੀਂ ਦੁੱਧ ਸੰ